ਨਾਸਰੂ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ। ਭਾਈ ਡੱਲੇ ਨੂੰ ਡੱਲਾ ਸਿੰਘ ਸਜਾਇਆ, ਨਾਲੇ 100 ਸੈਨਿਕ ਉਹਦੇ ਹੋਰ ਵੀ ਨਾਲ ਅੰਮ੍ਰਿਤ ਛਕਿਆ। ਭਾਈ ਡੱਲੇ ਦੇ 100 ਸੈਨਿਕਾਂ ਨੇ ਵੀ ਅੰਮ੍ਰਿਤ ਛਕਿਆ ਤੇ ਮਹਾਰਾਜ ਜੀ ਨੇ ਪ੍ਰਸੰਨ ਹੋ ਕੇ ਆਖਿਆ, ਡੱਲਾ ਸਿੰਘ, ਅਸੀਂ ਤੇਰੇ ਪ੍ਰੇਮ ਤੇ ਪ੍ਰਸੰਨ ਆਂ। ਮਹਾਰਾਜ ਜੀ ਨੇ ਉਹਨੂੰ ਸੋਨੇ ਦੇ ਦੋ ਵਡਮੁੱਲੇ ਕੜਿਆਂ ਦੀ ਜੋੜੀ, ਇੱਕ ਢਾਲ, ਇੱਕ ਤਲਵਾਰ ਬਖਸ਼ੀ। ਇਹਦੇ ਨਾਲ ਉਹਦੇ ਆਪਣੇ ਬਸਤਰਾਂ ਵਿੱਚੋਂ ਦੋ ਦਸਤਾਰਾਂ ਤੇ ਦੋ ਚੋਲੇ, ਦੋ ਪਜਾਮੇ ਵੀ ਬਖਸ਼ੇ। ਦੱਸਿਆ ਜਾਂਦਾ ਵੀ ਇਹ ਅੱਜ ਤੱਕ ਡੱਲੇ ਦੀ ਕੁੱਲ ਵਿੱਚ ਸੰਭਾਲੇ ਹੋਏ ਨੇ। ਇੱਕ ਦਿਨ ਕਿਸੇ ਸੂਹੀਏ ਨੇ ਡੱਲੇ ਨੂੰ ਖਬਰ ਕੀਤੀ ਕਿ ਸੂਬਾ ਸਰਹੰਦ ਦੀ ਫੌਜ ਦਾ ਇੱਕ ਦਸਤਾ ਤੇਰੇ ਦੇਸ਼ ਵੱਲ ਆ ਰਿਹਾ, ਉਹਦਾ ਇਰਾਦਾ ਤੈਨੂੰ ਗੁਰੂ ਜੀ ਦਾ ਪੱਖ ਲੈਣ ਦੀ ਸਜ਼ਾ ਦੇਣ ਦਾ, ਨਾਲੇ ਗੁਰੂ ਜੀ ਨੂੰ ਫੜਨ ਦਾ। ਇਹ ਸੁਣ ਕੇ ਡੱਲੇ ਨੇ ਆਪਣੇ ਚੋਣਵੇਂ ਯੋਧੇ ਨਾਲ ਲਏ, ਆਪਣੇ ਇਲਾਕੇ ਦੀਆਂ ਹੱਦਾਂ ਤੇ ਡੇਰਾ ਲਾਤਾ।
ਜਿਸ ਸੂਬੇ ਦੀ ਫੌਜ ਆਏ, ਉਹਨੂੰ ਉੱਥੇ ਹੀ ਰੋਕ ਲਿਆ ਜਾਏ। ਕਈ ਦਿਨ ਬੀਤ ਗਏ, ਪਰ ਫੌਜ ਕੋਈ ਨਹੀਂ ਆਈ। ਮਗਰੋਂ ਪਤਾ ਲੱਗਾ ਕਿ ਫੌਜ ਦਾ ਉਹ ਦਸਤਾ ਨਾਲ ਦੇ ਇਲਾਕੇ ਵਿੱਚ ਮਾਮਲਾ ਉਗਰਾਉਣ ਆਇਆ ਸੀ, ਆਪਣਾ ਕਾਰਜ ਪੂਰਾ ਕਰਕੇ ਵਾਪਸ ਮੁੜ ਗਿਆ। ਡੱਲਾ ਵਾਪਸ ਆ ਗਿਆ। ਜਦੋਂ ਗੁਰੂ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਆਪ ਜੀ ਨੇ ਪ੍ਰਸੰਨ ਹੋ ਕੇ ਡੱਲਾ ਸਿੰਘ ਨੂੰ ਥਾਪੜਾ ਦਿੱਤਾ, ਬਚਨ ਕੀਤਾ, ਭਾਈ ਡੱਲਾ ਸਿੰਘ, ਸਿੰਘਾਂ ਨੂੰ ਇਸੇ ਪ੍ਰਕਾਰ ਦੁਸ਼ਮਣਾਂ ਨਾਲ ਲੋਹਾ ਲੈਣ ਵਾਸਤੇ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਬਾਬਾ ਫੂਲ ਜੀ ਦੇ ਪੁੱਤਰ ਭਾਈ ਰਾਮ ਸਿੰਘ ਤੇ ਤਲੋਕ ਸਿੰਘ ਸਤਿਗੁਰਾਂ ਤੇ ਬੜੀ ਸ਼ਰਧਾ ਰੱਖਦੇ ਸਨ। ਇੱਕ ਦਿਨ ਦੋਵੇਂ ਭਰਾ ਗੁਰੂ ਜੀ ਦੇ ਲੰਗਰ ਵਾਸਤੇ ਆਟੇ ਦੇ ਗੱਡੇ ਲੱਦ ਕੇ ਲਿਆਏ। ਸਤਿਗੁਰਾਂ ਨੇ ਉਹਨਾਂ ਤੋਂ ਪੁੱਛਿਆ, ਭਾਈ ਇਹ ਆਟਾ ਤੁਸੀਂ ਆਪਣੇ ਕੋਲੋਂ ਲਿਆਂਦਾ ਜਾਂ ਸਿੱਖਾਂ ਪਾਸੋਂ ਇਕੱਠਾ ਕਰਕੇ ਲਿਆਏ ਜੇ? ਉਹਨਾਂ ਨੇ ਹੱਥ ਜੋੜ ਕੇ ਉੱਤਰ ਦਿੱਤਾ, ਸੱਚੇ ਪਾਤਸ਼ਾਹ ਜੀਓ, ਕੁਝ ਆਟਾ ਅਸੀਂ ਆਪਣੇ ਘਰੋਂ ਲਿਆਂਦਾ, ਕੁਝ ਸੰਗਤਾਂ ਪਾਸੋਂ ਇਕੱਠਾ ਕਰਕੇ ਆਂਦਾ। ਸਤਿਗੁਰੂ ਜੀ ਉਹਨਾਂ ਦੀ ਸ਼ਰਧਾ ਤੇ ਬੜੇ ਪ੍ਰਸੰਨ ਹੋਏ। ਇਸ ਸਮੇਂ ਸੰਗਤ ਵਿੱਚੋਂ ਇੱਕ ਸਿੰਘ ਨੇ ਉੱਠ ਕੇ ਦੱਸਿਆ, ਸਤਿਗੁਰ ਜੀਓ, ਚਮਕੌਰ ਦੇ ਯੁੱਧ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਾਅਦ ਇਹਨਾਂ ਦੋਵਾਂ ਭਰਾਵਾਂ ਨੇ ਉਹਨਾਂ ਦੇ ਸਰੀਰ ਦਾ ਸੰਸਕਾਰ ਕੀਤਾ ਸੀ। ਸਾਹਿਬ ਜੀ ਨੇ ਉਹਨਾਂ ਤੋਂ ਪੁੱਛਿਆ, ਭਾਈ ਤਲੋਕ ਸਿੰਘ, ਤੁਸੀਂ ਇਹ ਮਹਾਨ ਕਾਰਜ ਕਿਸ ਪ੍ਰਕਾਰ ਪੂਰਨ ਕੀਤਾ? ਭਾਈ ਰਾਮ ਸਿੰਘ ਨੇ ਦੱਸਿਆ, ਸੱਚੇ ਪਾਤਸ਼ਾਹ ਜੀਓ, ਜਿਸ ਸਮੇਂ ਲੜਾਈ ਬੰਦ ਹੋ ਗਈ ਤਾਂ ਅਸੀਂ ਦੋਵਾਂ ਭਰਾਵਾਂ ਨੇ ਮੁਸਲਮਾਨੀ ਵੇਸ ਧਾਰ ਲਿਆ। ਰਣ ਭੂਮੀ ਵਿੱਚ ਫਿਰ ਕੇ ਸਾਹਿਬਜ਼ਾਦਿਆਂ ਦੇ ਸਰੀਰ ਲੱਭੇ, ਫਿਰ ਲੱਕੜਾਂ ਦਾ ਵੱਡਾ ਅੰਗੀਠਾ ਤਿਆਰ ਕਰਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ। ਇਹ ਵਾਰਤਾ ਸੁਣ ਕੇ ਸਤਿਗੁਰਾਂ ਨੇ ਆਖਿਆ, ਭਾਈ ਰਾਮ ਸਿੰਘ, ਅਸੀਂ ਤੁਹਾਡੇ ਦੋਵਾਂ ਭਰਾਵਾਂ ਦੇ ਸਿਦਕ ਅਤੇ ਮਹਾਨ ਕਾਰਜ ਤੇ ਬਹੁਤ ਪ੍ਰਸੰਨ ਆਂ। ਜੋ ਵੀ ਅਭਿਲਾਖਾ ਹੋਵੇ ਮੰਗ ਲਓ। ਦੋਵਾਂ ਭਰਾਵਾਂ ਨੇ ਹੱਥ ਜੋੜ ਕੇ ਅਰਜ਼ੋਈ ਕੀਤੀ, ਸੱਚੇ ਪਾਤਸ਼ਾਹ ਜੀ, ਜਦੋਂ ਦੇ ਅਸੀਂ ਇਸ ਦੇਸ਼ ਵਿੱਚ ਆਏ ਹਾਂ, ਸਾਡਾ ਕੋਈ ਪੱਕਾ ਟਿਕਾਣਾ ਨਹੀਂ ਬਣਿਆ। ਸਾਡੇ ਪਾਸ ਕੋਈ ਜ਼ਮੀਨ ਵੀ ਨਹੀਂ ਜਿਹਦੇ ਨਾਲ ਅਸੀਂ ਆਪਣੇ ਟੱਬਰਾਂ ਦੀ ਪਾਲਣਾ ਕਰ ਸਕੀਏ। ਸਾਨੂੰ ਇਹਦੀ ਬਖਸ਼ਿਸ਼ ਕਰੋ। ਸਾਹਿਬ ਜੀ ਨੇ ਬਚਨ ਕੀਤਾ, ਭਾਈ ਸਿੰਘੋ, ਤੁਸਾਂ ਤਾਂ ਇਹ ਸਾਰਾ ਦੇਸ਼ ਹੀ ਪਾ ਲਿਆ, ਤੁਹਾਡੇ ਪੈਰ ਇੱਥੇ ਇਹੋ ਜਿਹੇ ਜੰਮਣਗੇ, ਵੱਡੇ ਵੱਡੇ ਰਾਜ ਅਧਿਕਾਰ ਤੁਹਾਡੇ ਪੈਰਾਂ ਤੇ ਝੁਕਿਆ ਕਰਨਗੇ। ਇਹ ਵਰ ਬਖਸ਼ ਕੇ ਸਤਿਗੁਰਾਂ ਨੇ ਦੋਵਾਂ ਭਰਾਵਾਂ ਨੂੰ ਦਸਤਾਰਾਂ ਸਿਰੋਪਾਉ ਦੇ ਕੇ ਸਿਰੋਪਾਉ ਦੇ ਰੂਪ ਵਿੱਚ ਬਖਸ਼ੀਆਂ ਤੇ ਬਾਅਦ ਵਿੱਚ ਇਹ ਦੋਵਾਂ ਭਰਾ ਦੀ ਬੰਸ ਨੇ ਨਾਭੇ, ਪਟਿਆਲੇ ਅਤੇ ਜੀਂਦ ਦੇ ਰਾਜਿਆਂ ਦੇ ਨਾਂ ਤੇ ਰਾਜ ਕੀਤਾ। ਇਸ ਤਰ੍ਹਾਂ ਮਹਾਰਾਜ ਜੀ ਇਹਨਾਂ ਦੋਵਾਂ ਭਰਾਵਾਂ ਨੂੰ ਬਖਸ਼ਿਸ਼ਾਂ ਕੀਤੀਆਂ। ਸੰਗਤਾਂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਚਾਰਨ ਕਰਦੀਆਂ, ਸਤਿਨਾਮ ਦਾ ਸਿਮਰਨ ਕਰਦੀਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੰਗਤਾਂ ਉਚਾਰਨ ਕਰਦੀਆਂ, ਆਪਦੇ ਦਰਸ਼ਨ ਦੀਦਾਰੇ ਕਰਕੇ ਨਿਹਾਲ ਹੁੰਦੀਆਂ।